ਅਸੀਂ ਆਪਣੇ ਗੁਰਦੁਆਰਾ ਸਾਹਿਬ ਹੈਗੇ ਨੇ ਪਿੰਡ ਬੇਲਾ ਰਾਮਗੜ੍ਹ ਦੇ, ਅਸੀਂ ਉੱਥੇ ਆਏ ਹਾਂ ਤੇ ਇੱਥੇ ਅਰਾਊਂਡ 1 ਫੀਟ ਜਿਹੜਾ ਹੈਗਾ ਇਨਗ੍ਰੈਸ ਆਇਆ ਪਾਣੀ ਦਾ। ਪਰ ਜਿਹੜਾ ਪਾਣੀ ਦਾ ਇੰਗਰੈਸ ਹੈਗਾ, ਉਹ ਮੈਨੂੰ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨੇ ਦੱਸਿਆ ਕਿ ਇੱਥੇ ਹਰ ਸਾਲ ਆਉਂਦਾ, ਕਿਉਂਕਿ ਇੱਥੇ ਜਿਹੜਾ ਦਰਿਆ ਆਪਣੇ ਹੈਗੇ ਨੇ, ਉਹਨਾਂ ਤੋਂ ਥੋੜ੍ਹਾ ਜਿਹਾ ਲੋ ਲਾਈਂਗ, ਜਿਵੇਂ ਤੁਸੀਂ ਦਰਿਆ ਤੋਂ ਪੁਲੀ ਕ੍ਰਾਸ ਕਰਕੇ ਨੀਚੇ ਨੂੰ ਆਉਂਦੇ ਹੋ ਤਾਂ ਤੁਸੀਂ ਦੇਖਦੇ ਹੋ ਲੋ ਲਾਈਂਗ ਲੈਵਲ ਤੇ ਹੈ। ਦੋਨੋਂ ਪਾਸੇ ਅਸੀਂ ਫਲੱਡ ਪ੍ਰੋਟੈਕਸ਼ਨ ਵਰਕਸ ਤੇ ਤੁਸੀਂ ਡੰਗੇ ਦੇਖੋਗੇ ਲਗਾਏ ਹੋਏ ਨੇ, ਪਰ ਡੰਗਿਆਂ ਦੇ ਉੱਪਰੋਂ ਫਲੋ ਕਰਕੇ ਪਾਣੀ ਆ ਰਿਹਾ। ਤੇ ਜਿਹੜਾ ਲਾਰਜਲੀ ਆਪਾਂ ਦੇਖੀਏ ਕਿ ਇੱਕ ਉਰੇ ਛੋਟੀ ਜਿਹੀ ਪੁਲੀ ਬਣੀ ਹੋਈ ਹੈ, ਜੋ ਕਿ ਦਰਿਆਈ ਪੁਲੀ ਹੈ, ਉਹਦੇ ਜ਼ਰੀਏ ਪਾਣੀ ਜਿਹੜਾ ਹੈਗਾ ਉਹ ਆ ਰਿਹਾ। ਪਰ ਜੇ ਕੋਈ ਆਪਾਂ ਮੇਜਰ ਕਾਜ਼ ਆਫ ਕੰਸਰਨ ਕਹੀਏ ਤਾਂ ਮੇਜਰ ਹਲੇ ਤੱਕ ਕੋਈ ਕਾਜ਼ ਆਫ ਕੰਸਰਨ ਨਹੀਂ ਹੈਗਾ।
ਸਰ, ਕੀ ਅਪੀਲ ਹੈ ਲੋਕਾਂ ਨੂੰ ਜਿਹੜੇ ਖਾਸ ਖਾਸ ਕਰਕੇ ਸਤਲੁਜ ਦਰਿਆ ਕੰਢੇ ਵਸਦੇ ਪਿੰਡਾਂ ਦੇ ਲੋਕ ਹੈ, ਉਹਨਾਂ 'ਚ ਅਫਵਾਹਾਂ ਵੀ ਹੈਗੀਆਂ ਕਈ ਤਰ੍ਹਾਂ ਦੀਆਂ?
ਹਾਂਜੀ, ਮੈਂ ਇੱਕ ਮਸਲਨ ਤੌਰ ਤੇ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ ਕਿ ਕੱਲ੍ਹ ਅਸੀਂ ਜਿਵੇਂ ਸਿਰਫ 4000 ਕਿਊਸੈਕ ਵਧਾਇਆ ਗਿਆ ਸੀ ਤੇ ਉਹ ਕਈ ਪਿੰਡਾਂ 'ਚ ਮੈਸੇਜ 40,000, 50,000, 1 ਲੱਖ, 2 ਲੱਖ ਕਿਊਸੈਕ ਦਾ ਗਿਆ, ਜੋ ਕਿ ਗਲਤ ਸੀ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਸਿਰਫ ਅਫੀਸ਼ੀਅਲੀ ਸਰਟੀਫਾਈਡ ਇਨਫੋਰਮੇਸ਼ਨ ਜਿਹੜੀ ਅਫੀਸ਼ੀਅਲ ਸਰਕਾਰੀ ਚੈਨਲਸ ਰਾਹੀਂ ਤੁਹਾਡੇ ਕੋਲ ਆ ਰਹੀ ਹੈ ਜਾਂ ਸਰਕਾਰੀ ਬੁਲੇਟਿਨਸ ਰਾਹੀਂ ਤੁਹਾਡੇ ਕੋਲ ਆ ਰਹੀ ਹੈ, ਸਿਰਫ ਉਸ ਇਨਫੋਰਮੇਸ਼ਨ ਦੇ ਉੱਤੇ ਰਿਲਾਈ ਕੀਤਾ ਜਾਵੇ। ਸੋਸ਼ਲ ਮੀਡੀਆ ਦੀ ਕੋਈ ਵੀ ਇਨਫੋਰਮੇਸ਼ਨ ਨੂੰ ਫਾਰਵਰਡ ਕਰਨ ਤੋਂ ਪਹਿਲਾਂ ਪਲੀਜ਼ ਇੱਕ ਵਾਰ ਕ੍ਰਾਸ ਵੈਰੀਫਾਈ ਆਪਣੇ ਪੱਧਰ ਤੇ ਜ਼ਰੂਰ ਕੀਤਾ ਜਾਵੇ।
ਸਰ, ਪਿੰਡਾਂ ਦੇ ਹਾਲਾਤ ਕਿਵੇਂ ਜਿਹੜੇ ਬਾਕੀ ਪਿੰਡਾਂ ਨਾਲ?
ਹਾਂਜੀ, ਜਿਹੜੇ ਦਰਿਆ ਦੇ ਨਾਲ ਦੇ ਪਿੰਡ ਨੇ, ਮੈਂ ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਸੇ ਵੀ ਪਿੰਡ ਦੀ ਆਬਾਦੀ ਦੇ ਵਿੱਚ ਹਲੇ ਤੱਕ ਜਿਹੜਾ ਹੈਗਾ ਪਾਣੀ ਨਹੀਂ ਗਿਆ। ਆਬਾਦੀ ਸਾਰੇ ਪਿੰਡਾਂ ਦੀ ਸੇਫ ਤੇ ਇੰਟੈਕਟ ਹੈ। ਥੋੜ੍ਹਾ ਬਹੁਤ ਜਿੱਥੇ ਗਿਆ ਹੈ ਪਾਣੀ, ਉਹ ਹੈਗਾ ਦਰਿਆ ਦੇ ਕੰਢੇ ਵਾਲੇ ਜਿਹੜੇ ਖੇਤ ਨੇ ਉਹਨਾਂ ਦੇ ਵਿੱਚ ਗਿਆ, ਜਾਂ ਕਿਤੇ ਕਿਤੇ ਇੱਦਾਂ ਹੈਗਾ ਕਿ ਸਾਡੇ ਡੰਗੇ ਵੀ ਲੱਗੇ ਹੋਏ ਨੇ, ਪਰ ਡੰਗਿਆਂ ਤੋਂ ਨੀਚੇ ਜਿਨ੍ਹਾਂ ਦੀ ਜ਼ਮੀਨ ਹੈ ਉਹ ਉਹਨਾਂ ਦੇ ਵਿੱਚ ਪਾਣੀ ਗਿਆ। ਜਿਹੜੇ ਪ੍ਰੋਪਰ ਆਬਾਦੀ ਦੇ ਪਿੰਡ ਦੀ ਹੈਗੀ ਆ, ਉਹਦੇ ਵਿੱਚ ਕਿਸੇ ਵਿੱਚ ਪਾਣੀ ਨਹੀਂ ਗਿਆ। ਤੇ ਜਿਹੜੀ ਆਪਣੇ ਕੀ ਕਹਿੰਦੇ ਹੁੰਦੇ ਆ ਦਰਿਆਈ ਜ਼ਮੀਨ ਵੀ ਹੈਗੀ ਹੈ ਲਾਰਜਲੀ ਆਪਾਂ ਉਹ ਦੇਖੀਏ, ਉਹ ਵੀ ਬਹੁਤ ਜ਼ਿਆਦਾ ਹੱਦ ਤੱਕ ਸੇਫ ਹੈਗੀ ਆ ਹਲੇ। ਕਿਸੇ ਵੀ ਜੇ ਤੁਸੀਂ ਸਾਡੇ ਪੂਰੇ ਰਸਤੇ 'ਚ ਡੰਗੇ ਦੇਖੋਗੇ ਲੱਗੇ ਹੋਏ ਨੇ, ਕਿਸੇ ਵੀ ਡੰਗੇ ਨੂੰ ਪਾਣੀ ਕ੍ਰਾਸ ਨਹੀਂ ਕਰ ਰਿਹਾ, ਡੰਗਿਆਂ ਤੋਂ ਨੀਚੇ ਹੈ ਪਾਣੀ ਜੀ।
ਠੀਕ ਹੈ ਸਰ। ਕੀ ਹਾਲਾਤ ਨੇ?
ਹਾਲਾਤ ਪੂਰੇ ਪੰਜਾਬ ਨਾਲੋਂ ਹਜੇ ਵੀ ਰੂਪਨਗਰ 'ਚ ਮੈਂ ਕਹਾਂ ਤਾਂ ਅਕਾਲ ਪੁਰਖ ਦੀ ਕਿਰਪਾ ਹੈ, ਪਰ ਅੱਜ ਪਹਿਲਾ ਦਿਨ ਹੈ ਕਿ ਜਿਹੜਾ ਪਾਣੀ ਹੈ ਦਰਿਆਵਾਂ 'ਚੋਂ ਉਛਲ ਕੇ ਆਬਾਦੀ ਵਾਲੇ ਏਰੀਏ ਦੇ ਵਿੱਚ ਹੈ, ਤਾਂ ਪੂਰਾ ਦਰਿਆਵਾਂ ਦਾ ਹੀ ਏਰੀਆ ਹੈ, ਪਰ ਅੱਜ ਬੇਲਾ ਰਾਮਗੜ੍ਹ ਦੇ ਗੁਰਦੁਆਰਾ ਰਤਵਾੜਾ ਸਾਹਿਬ ਦੇ ਨਜ਼ਦੀਕ ਚੈਰੀਟੇਬਲ ਹਸਪਤਾਲ ਪੈਂਦਾ ਹੈ, ਉੱਥੇ ਦੀ ਇਮਾਰਤ ਵਿੱਚ ਪਾਣੀ ਆਇਆ ਹੈ ਤੇ ਸੇਵਾਦਾਰਾਂ ਨੇ ਸਮੇਂ ਰਹਿੰਦੇ ਜ਼ਰੂਰੀ ਸਾਜ਼ੋ ਸਮਾਨ ਬਾਹਰ ਕੱਢਿਆ। ਇੱਥੇ ਦੇਖੋ, ਸਿੱਖੀ ਸਿਦਕ ਸੇਵਾ ਇਹ ਹੈ ਵੀ ਇੱਥੇ ਜਿਹੜੇ ਮੈਡਮ ਸੀਗੇ ਐਮਰਜੈਂਸੀ ਸੇਵਾਵਾਂ ਦੇਣ ਵਾਲੇ, ਉਹ ਇੰਨੇ ਪਾਣੀ 1.5 ਫੁੱਟ ਦੇ ਬਾਵਜੂਦ, 2 ਫੁੱਟ ਦੇ ਬਾਵਜੂਦ ਮਰੀਜ਼ਾਂ ਨੂੰ ਦਵਾਈਆਂ ਦੇ ਰਹੇ ਸੀਗੇ। ਉਸ ਤੋਂ ਬਾਅਦ ਸਿੰਘ ਆਏ ਤਰਨਾ ਦਲ ਦੇ ਤੇ ਲੰਗਰ ਦੇਖੋ, 1.5-1.5, 2-2 ਫੁੱਟ ਪਾਣੀ ਦੇ ਬਾਵਜੂਦ ਲੰਗਰਾਂ ਦੀ ਸੇਵਾ ਨਿਰੰਤਰ ਜਾਰੀ ਹੈ। ਤਰਨਾ ਦਲ ਦੀਆਂ ਟੀਮਾਂ ਸਾਡੀਆਂ ਆ ਗਈਆਂ, ਪੰਜਾਬ ਮੋਰਚਾ ਦੇ ਸਾਥੀ ਆ ਗਏ ਤੇ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੈ ਤੇ ਇਹਨਾਂ ਦਾ ਜ਼ਰੂਰੀ ਸਾਜ਼ੋ ਸਮਾਨ ਜਿਹੜਾ ਸਾਰਾ ਬਾਹਰ ਕੱਢ ਦਿੱਤਾ ਹੈ ਤੇ ਮਾਲਕ ਅੱਗੇ ਅਰਦਾਸ ਕਰਦੇ ਹਾਂ। ਫਿਲਹਾਲ 4 ਫੁੱਟ ਗੇਟ ਭਾਖੜਾ ਨੇ ਖੋਲ੍ਹੇ ਹੈ। ਜੇਕਰ ਪਾਣੀ ਹੋਰ ਆਉਂਦਾ ਹੈ ਤਾਂ ਸਾਨੂੰ ਇੱਧਰ ਵਾਲੇ ਇਲਾਕਿਆਂ ਨੂੰ, ਬੇਲਿਆਂ ਦੇ ਲੋਕਾਂ ਨੂੰ ਬਹੁਤ ਸਜਗ ਰਹਿਣ ਦੀ ਔਰ ਜ਼ਰੂਰਤ ਹੈ। ਔਰ ਮੈਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰੂੰਗਾ ਵੀ ਤੁਹਾਡੇ ਜਿਹੜੇ ਪ੍ਰਬੰਧ ਹੈ, ਉਹਦੇ ਲਈ ਤੁਸੀਂ ਲਹਿੰਦੇ ਔਰ ਚੜ੍ਹਦੇ ਪਾਸੇ ਘੱਟੋ ਘੱਟ ਇੱਕ ਬੁਰਜੀਆਂ ਪਹਿਚਾਣ ਤੌਰ ਤੇ ਲਾ ਦਿਓ ਵੀ ਜਿਹਦੇ ਤੁਸੀਂ ਇੱਕ ਅਨਾਉਂਸਮੈਂਟ ਕਰੋ ਵੀ ਭਾਈ ਪਾਣੀ 1 ਲੱਖ ਕਿਊਸਿਕ ਤੱਕ ਜਾਂ ਆਉਂਦਾ ਹੈ ਭਵਿੱਖ ਵਿੱਚ ਜਾਂ ਨਹੀਂ ਆਉਂਦਾ, ਵੀ ਬੁਰਜੀਆਂ ਤੇ ਲੋਕ ਬਾਹਰ ਹੋ ਜਾਣ, ਉਹਦੇ ਨਾਲ ਸਾਰਾ ਹੀ ਬੇਲਾ ਸੁਰੱਖਿਅਤ ਹੋ ਸਕਦਾ। ਇਹ ਜ਼ਰੂਰੀ ਕਦਮ ਚੁੱਕਣ ਦੀ ਲੋੜ ਹੈ। ਹੁਣ ਪਾਣੀ ਸਾਨੂੰ ਹੜ੍ਹਾਂ ਦਾ ਆ ਰਿਹਾ, ਵੈਸੇ ਸਾਨੂੰ ਪ੍ਰਾਪਤ ਨਹੀਂ ਹੋ ਰਿਹਾ। ਜੇ ਸੂਏ ਨਹਿਰਾਂ ਬਣਾ ਕੇ ਡਿਵਾਈਡ ਕਰ ਦਿੱਤਾ ਜਾਵੇ ਤਾਂ ਇਹ ਪਾਣੀ ਭਵਿੱਖ ਵਿੱਚ ਬੇਲਿਆਂ ਨੂੰ ਬਚਾ ਸਕਦਾ ਹੈ, ਜ਼ਿਲ੍ਹਾ ਰੂਪਨਗਰ ਨੂੰ ਬਚਾ ਸਕਦਾ ਨੁਕਸਾਨ ਤੋਂ।